ਟੋਪੀਆਂ ਸਿਰਾਂ ਤੇ ਸਰਹੰਦ ਅੱਜ ਆਉਣਗੇ, ਤੂੰ ਜਿਨ੍ਹਾਂ ਲਈ ਕਟਾਏ ਪੁੱਤ ਚਾਰ। ਬੰਨ੍ਹ ਕੇ ਰੁਮਾਲ ਸਰਹੰਦ ਅੱਜ ਆਉਣਗੇ, ਤੂੰ ਜਿਨ੍ਹਾਂ ਲਈ ਕਟਾਏ ਪੁੱਤ ਚਾਰ ਬਾਜਾਂ ਵਾਲਿਆ, ਜਿਨ੍ਹਾਂ ਲਈ ਕਟਾਏ ਪੁੱਤ ਚਾਰ। ਆਉਣਗੇ ਜ਼ਰੂਰ ਕਰਵਾ ਕੇ ਸ਼ੇਵਾਂ ਤਾਜ਼ੀਆਂ, ਆਉਣਗੇ ਜ਼ਰੂਰ ਕਰਵਾ ਕੇ ਸ਼ੇਵਾਂ ਤਾਜ਼ੀਆਂ, ਵੇਖਣੇ ਲਈ ਖੂਨੀਓਂ ਦੀਵਾਰ ਬਾਜਾਂ ਵਾਲਿਆ, ਤੂੰ ਜਿਨ੍ਹਾਂ ਲਈ ਕਟਾਏ ਪੁੱਤ ਚਾਰ। ਬਹੁਤਿਅਾਂ ਨੇ ਕਹਿਣਾ ਬਾਬਾ ਭੀੜ ਬੜੀ, ਮੱਥਾ ਸਾਡਾ ਬਾਹਰੋਂ ਹੀ ਕਰ ਲਓ ਮਨਜ਼ੂਰ ਜੀ। ਕੋਈ ਕੋਈ ਸੁਣੂ ਇਤਿਹਾਸ ਤੇਰਾ ਬਹਿ ਕੇ, ਪਰ ਲੰਗਰਾਂ 'ਚ ਜਾਣਗੇ ਜ਼ਰੂਰ ਜੀ। ਕੋਈ ਕੋਈ ਸੁਣੂ ਇਤਿਹਾਸ ਤੇਰਾ ਬਹਿ ਕੇ, ਸਾਰੇ ਲੰਗਰਾਂ 'ਚ ਜਾਣਗੇ ਜ਼ਰੂਰ ਜੀ। ਬੋਦੇ ਕਰ ਖ਼ੜੇ ਪਾਗਲਾਂ 'ਚ ਖ਼ੱਟੇ ਪਰਨੇ, ਲਾਉਂਦੇ ਹੋਣੇ ਗੇੜੀਆਂ ਬਾਜ਼ਾਰ ਬਾਜਾਂ ਵਾਲਿਆ, ਤੂੰ ਜਿਨ੍ਹਾਂ ਲਈ ਕਟਾਏ ਪੁੱਤ ਚਾਰ। ਜਿਨ੍ਹਾਂ ਲਈ ਕਟਾਏ ਪੁੱਤ ਚਾਰ ਬਾਜਾਂ ਵਾਲਿਆ, ਤੂੰ ਜਿਨ੍ਹਾਂ ਲਈ ਕਟਾਏ ਪੁੱਤ ਚਾਰ। ਕਈਆਂ ਨੂੰ ਤਾਂ ਆਹ ਦਿਨ ਹੋਣੇ ਵੀ ਨੀ ਯਾਦ, ਸੁੱਤੇ ਦੂਰੀਆਂ ਰਜਾਈਆਂ ਵਿੱਚ ਹੋਣੇ ਨੇ। ਤੇਰਾ ਦਿੱਤਾ ਤਾਜ ਪੱਗਾਂ ਬੰਨ੍ਹ ਕੇ ਸਿਰਾਂ ਤੇ ਬੈਠੇ ਅੱਜ ਵੀ ਕਈ ਠੇਕਿਆਂ ਤੇ ਹੋਣੇ ਨੇ। ਤੇਰਾ ਦਿੱਤਾ ਤਾਜ ਪੱਗਾਂ ਬੰਨ੍ਹ ਕੇ ਸਿਰਾਂ ਤੇ ਬੈਠੇ ਅੱਜ ਵੀ ਕਈ ਠੇਕਿਆਂ ਤੇ ਹੋਣੇ ਨੇ। ਉਹਨਾਂ ਨੂੰ ਕੀ ਪਤਾ ਸਰਹੰਦ ਚਮਕੌਰ ਕਿੱਥੇ ਮੁੱਕਦੇ ਹੀ ਨਹੀਂ ਆ ਕੰਮਕਾਰ ਬਾਜਾਂ ਵਾਲਿਆ, ਤੂੰ ਜਿਨ੍ਹਾਂ ਲਈ ਕਟਾਏ ਪੁੱਤ ਚਾਰ। ਜਿਨ੍ਹਾਂ ਲਈ ਕਟਾਏ ਪੁੱਤ ਚਾਰ ਬਾਜਾਂ ਵਾਲਿਆ, ਤੂੰ ਜਿਨ੍ਹਾਂ ਲਈ ਕਟਾਏ ਪੁੱਤ ਚਾਰ। ਚਾਰੇ ਪਾਸੇ ਕਾਵਾਂ ਰੌਲੀ ਪਾਈ ਹੋਣੀ ਲੀਡਰਾਂ ਨੇ, ਅਸੀਂ ਚੰਗੇ ਆਂ ਤੇ ਦੂਜੇ ਮਾੜੇ ਨੇ। ਉਹਨਾਂ ਨੂੰ ਨਾ ਤੇਰੀ ਕੁਰਬਾਨੀ ਦਾ ਖਿਆਲ, ਉਹ ਤਾਂ ਆਏ ਉੱਥੇ ਵੋਟਾਂ ਦੇ ਹੀ ਮਾਰੇ ਨੇ। ਉਹਨਾਂ ਨੂੰ ਨਾ ਤੇਰੀ ਕੁਰਬਾਨੀ ਦਾ ਖਿਆਲ, ਉਹ ਤਾਂ ਆਏ ਉੱਥੇ ਵੋਟਾਂ ਦੇ ਹੀ ਮਾਰੇ ਨੇ। ਵਿਰਲੇ ਹੋਣੇ ਨੇ ਜਿਨ੍ਹਾਂ ਸਿੱਲ੍ਹੀਆਂ ਅੱਖਾਂ ਨਾਲ ਤੇਰਾ ਕੀਤਾ ਹੋਊ ਸ਼ੁਕਰਗੁਜ਼ਾਰ ਬਾਜਾਂ ਵਾਲਿਆ, ਕੀਤਾ ਹੋਊ ਸ਼ੁਕਰਗੁਜ਼ਾਰ। ਟੋਪੀਆਂ ਸਿਰਾਂ ਤੇ ਸਰਹੰਦ ਅੱਜ ਆਉਣਗੇ, ਤੂੰ ਜਿਨ੍ਹਾਂ ਲਈ ਕਟਾਏ ਪੁੱਤ ਚਾਰ ਬਾਜਾਂ ਵਾਲਿਆ। ਵਾਰ ਦਿੱਤਾ ਸਾਰਾ ਪਰਿਵਾਰ ਬਾਜਾਂ ਵਾਲਿਆ, ਭੁੱਲ ਗਏ ਆਂ ਤੇਰੇ ਉਪਕਾਰ ਬਾਜਾਂ ਵਾਲਿਆ, ਤੂੰ ਜਿਨ੍ਹਾਂ ਲਈ ਕਟਾਏ ਪੁੱਤ ਚਾਰ।